ਰੋਣ ਰਬੀ ਅਲਾਕੇ ਵਿਆਹ ਕਰਦੇ ਨੇ ਮੈਂ ਕਰਦੇ ਨੇ ਆਪਣੇ ਬੱਚਿਆਂ ਦੀ ਉੱਥੇ ਡਾਂਸਰਾਂ ਮਦਦੇ ਹੁੰਦੇ ਨੇ ਉਹਨਾਂ ਦੇ ਨਾਲ ਨੱਚਦੇ ਨੇ ਨੋਟਬਾਰ ਦੇ ਨਿਯਮਤੋਂ ਕਈ ਉਹਨੇ ਗੰਦੀਆਂ ਹਰਕਤਾਂ ਵੀ ਉੱਥੇ ਕੀਤੀਆਂ ਹੋਈਆਂ ਉਹਨਾਂ ਡਾਂਸਰਾਂ ਦੇ ਨਾਲ ਜਦੋਂ ਅਸੀਂ ਜੱਟਵਾਦ ਦੀ ਗੱਲ ਕਰਦੇ ਹਾਂ ਮੈਨੂੰ ਇਦਾਂ ਮਹਿਸੂਸ ਹੁੰਦਾ ਕਿ ਜਿਹੜੇ ਕਿਸਾਨ ਭਰਾ ਨੇ ਉਹ ਬਹੁਤੇ ਖੇਤੀ ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਹੋਰ ਕਾਰੋਬਾਰ ਵੀ ਨੇ ਜਿਹੜਾ ਜੱਟ ਕਲਾਕਾਰਾਂ ਨੇ ਗੀਤਾਂ ਦੇ ਵਿੱਚ ਦਖਾਇਆ ਹੈ ਜਾਂ ਜੱਟ ਦੀ ਕਰਦਾਰ ਕੁਛ ਕੀਤੀ ਹੈ ਉਹ ਕਿਸਾਨ ਉਹ ਜੱਟ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੈਗਾ ਔਰ ਜੇ ਤੁਸੀਂ ਹੁਕਲੇ ਕਲਾਕਾਰਾਂ ਦੀ ਗੱਲ ਕਰੋਗੇ ਉਦੋਂ ਜਦੋਂ ਕੁੜੀ ਤੇ ਮੁੰਡੇ ਦਾ ਇਹ ਜ਼ਿਕਰ ਕਰਦੇ ਨੇ ਉਦੋਂ ਜੱਟ ਤੇ ਜੱਟੇ ਸ਼ਬਦ ਵਰਤੇ ਜਾਂਦਾ ਹੈ ਬਹੁਤ ਥੋੜੇ ਕਲਾਕਾਰ ਨੇ ਜੱਟ ਘਰਾਣੇ ਵਿੱਚੋਂ ਨੇ ਜੱਟ ਕਿਸਾਨ ਘਰਾਣੇ ਵਿੱਚੋਂ ਨੇ ਬਹੁਤੇ ਜਿਹੜੇ ਕਲਾਕਾਰ ਨੇ ਮੈਂ ਪਹਿਲੇ ਮਾਫੀ ਮੰਗ ਲਉ ਮੈਂ ਜਾਤੀ ਤੌਰ ਤੇ ਮੇਰਾ ਕੋਈ ਮਤਲਬ ਨਹੀਂ ਕਿਸੇ ਨੂੰ ਮੈਂ ਬਦਨਾਮ ਕਰਾਂ ਜਾਂ ਜਾਤੀ ਤੌਰ ਤੇ ਕੋਈ ਇਹੋ ਜਿਹੇ ਸ਼ਬਦ ਵਰਤਾਂ ਮੈਂ ਇੱਕ ਸਿੱਖ ਹਾਂ ਔਰ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਾਣੋ ਜੋਦਣਾ ਪੁੱਛੋ ਜਾਤੀ ਇਹ ਗੁਰੂ ਪਾਸ਼ਾ ਦੀ ਪਵਨ ਬਾਣੀ ਦਾ ਸਿਧਾਂਤ ਹੈ ਮੈਂ ਜਿਹੜੀ ਗੱਲ ਕਰਨੀ ਹੈ ਜਿਹੜੇ ਜੱਟ ਨੂੰ ਗੀਤਾਂ ਦੇ ਵਿੱਚ ਬਦਨਾਮ ਕੀਤਾ ਕਲਾਕਾਰਾਂ ਨੇ ਉਹ ਜੱਟ ਪੰਜਾਬ ਦੇ ਵਿੱਚ ਤੁਹਾਨੂੰ ਲੱਭੂਗਾ ਨਹੀਂ ਇਹ ਬਹੁਤ ਵੱਡੀ ਸਚਾਈ ਹੈ ਡਾਕਟਰ ਗੁਰਿੰਦਰ ਸਿੰਘ ਜੁਰਮੇ ਰੇਟਾ ਲੁਧਿਆਣੇ ਵਾਲੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿੱਤੇ ਬਾਅਦ ਵਿਵਾਦ ਬਹੁਤ ਛਿੜਿਆ ਹੋਇਆ ਇੱਕ ਨਿਊਜ਼ ਚੈਨਲ ਨੇ ਉਨੇ ਇੰਟਰਵਿਊ ਕੀਤੀ ਹੈ ਉਹਦੇ ਵਿੱਚ ਉਹਨੇ ਇੱਕ ਜ਼ਿਕਰ ਕੀਤਾ ਕਿ ਕੁੜੀ ਗੁਜਰਾਤ ਦੀ ਬਾਰੇ ਜਿਹੜਾ ਜਸਵੀਰ ਜੱਸੀ ਨੇ ਉਹ ਗੀਤ ਗਾਇਆ ਤੇ ਡਾਕਟਰ ਹਰੇਡੇ ਨੇ ਇਹ ਕਹਿਤਾ ਕਿ ਦਿਲ ਲੈ ਗਈ ਜੱਟੀ ਪੰਜਾਬ ਦੀ ਕੁਝ ਅਹਜੇ ਸ਼ਬਦ ਵਰਤੇ ਨੇ ਉਹਨਾਂ ਨੇ ਬਹੁਤ ਸੱਜਣ ਇਤਰਾਜ਼ ਕਰਦੇ ਨੇ ਕਿ ਉਹ ਜਾਤੀਵਾਦ ਤੇ ਨਫਰਤ ਫੈਲਾ ਰਹੇ ਨੇ ਇਹ ਉਹਨਾਂ ਨੂੰ ਘੇਰਨ ਵਾਸਤੇ ਜਾਂ ਉਹਨਾਂ ਦੇ ਪ੍ਰਤੀ ਇੱਕ ਰੋਸ ਮਜਾਦਾ ਇੱਕ ਧਰਨਾ ਲਾਉਣ ਵਾਸਤੇ 16 ਤਰੀਕ ਨੂੰ ਉਹਨਾਂ ਨੇ ਟਾਈਮ ਰੱਖਿਆ ਹੋਇਆ तकरीबन 10 11 ਵਜੇ ਨੀੜੇ ਲੁਧਿਆਣਾ ਦੇ ਕਮਿਸ਼ਨਰ ਨੇ ਉਹਨਾਂ ਦੇ ਦਫ਼ਤਰ ਦੇ ਅੱਗੇ ਔਰ ਉਹਨਾਂ ਨੇ ਸੱਦਾ ਦਿੱਤਾ ਕਿ ਉਹਦੇ ਵਿੱਚ ਨੌਜਵਾਨ ਬੱਚੀਆਂ ਵੀ ਆਉਣ ਔਰ ਬੱਚੇ ਵੀ ਆਉਣ ਕਿ ਉਹਨਾਂ ਤੋਂ ਮਾਫੀ ਮੰਗਾਈ ਜਾਵੇ ਜਿੰਨ ਕਿ ਰੰਗਰੇਟੇ ਤੋਂ ਇਹ ਸ਼ਬਦ ਵਰਤੇ ਗਏ ਨੇ ਮੈਂ ਇੱਕ ਬੇਨਤੀ ਕਰਨੀ ਹੈ ਬਹੁਤ ਵੱਡੇ ਵੱਡੇ ਸਿੰਗਰ ਹੋਏ ਨੇ ਜਿਹੜੇ ਲੇਟ ਜਿਵੇਂ ਚਮਕੀਲਾ ਜੀ ਨੇ ਅਮਰਜੋਤ ਜabb ਹੁਣ ਮੌਕੇ ਤੇ ਚੱਲ ਰਿਹਾ ਬਲਕਾਰ ਅਣਖੀਲਾ ਆਲਾਬ ਹੀਰਾ ਮੈਂ ਪਹਿਲਾਂ ਵੀ ਇਹਦੇ ਬਾਰੇ ਵੀਡੀਓ ਪਾਈ ਸੀ ਹੋਰ ਬੜੇ ਕਲਾਕਾਰ ਨੇ ਜਿਹੜੇ ਮਜੀਵੀ ਸਿੰਘ ਘਰਾਣੇ ਦੇ ਵਿੱਚੋਂ ਨੇ ਉਹ ਜੱਟ ਸ਼ਬਦ ਵਰਤਦੇ ਨੇ ਜੱਟ ਤੇ ਜੱਟੇ ਦੀ ਉਹ ਸ਼ਿਫਤ ਕਰਦੇ ਆ ਚਮਕੀਲਾ ਜੱਟ ਨਹੀਂ ਸੀ ਉਹ ਮਜੀਵੀ ਸਿੱਖ ਹੈ ਲਵ ਹੀਰਾ ਇਹ ਮੈਨੂੰ ਵੀ ਸਿੱਖੇ ਹੋਰ ਬੜੇ ਨੇ ਤੇ ਉਹਨਾਂ ਨੇ ਵੀ ਜੱਟ ਸ਼ਬਦ ਆਪਣੇ ਗੀਤਾਂ ਦੇ ਵਿੱਚ ਵਰਤੇ ਆ ਕਿ ਜਿਹੜੇ ਬੰਦੇ ਅਜੇ ਅੰਗਰੇਟੇ ਦੇ ਪਿੱਛੇ ਪਏ ਨੇ ਕਿ ਅਸੀਂ ਇਹ ਤੋਂ ਮਾਫੀ ਮੰਗਵਾਈਏ ਜਾਂ ਤੇ ਪਰਚਾ ਦਰਜ ਕਰਵਾਈਏ ਕਿ ਇਹ ਲੋਕ ਉਹਨਾਂ ਕਲਾਕਾਰਾਂ ਦੇ ਕੋਲੋਂ ਮਾਫੀ ਮੰਗਵਾਉਣਗੇ ਉਹਨਾਂ ਕਲਾਕਾਰਾਂ ਦੇ ਪਰਚਾ ਕਰਵਾਉਣਗੇ ਉਹ ਕਿਹੜਾ ਜੱਟ ਹੈ ਜਿਹੜਾ ਗੀਤਾਂ ਦੇ ਵਿੱਚ ਫਲਮਾਇਆ ਗਿਆ ਤੁਹਾਨੂੰ ਉਹਦੀ ਅਸਲੀਅਤ ਇਹ ਜੀ ਹੋਵੇ ਫਿਰ ਜੇ ਤੁਸੀਂ ਜੱਟਵਾਦ ਦੀ ਗੱਲ ਕਰਦੇ ਹੋ ਜਾਂ ਨਫਤ ਫੈਲਾਉਣ ਦੀ ਗੱਲ ਕਰਦੇ ਜਿਨ੍ਹਾਂ ਲੋਕਾਂ ਨੇ ਗੁਰਦੁਆਰੇ ਦੇ ਵਿੱਚ ਝੋਨਾ ਲਵਾਉਣ ਵਾਸਤੇ ਮਤੇ ਪਾਈ ਸੀ ਉਹ ਲੋਕ ਕੌਣ ਨੇ ਉਹ ਮਰਮੀ ਸਿੰਘ ਸੀ ਉਹ ਵੀ ਜੱਟ ਨੇ ਉਹਨਾਂ ਨੇ ਕੋਈ ਕਾਰਵਾਈ ਕਿਸੇ ਨੇ ਕੀਤੀ ਜਿਹੜੇ ਪੈਲਸਾਂ ਦੇ ਵਿੱਚ ਵੱਡੇ ਵੱਡੇ ਜੱਟ ਕਰੋੜਾ ਰੁਪਇਆ ਲਾ ਕੇ ਵਿਆਹ ਕਰਦੇ ਨੇ ਮਹਿੰਜ ਕਰਦੇ ਨੇ ਆਪਣੇ ਬੱਚਿਆਂ ਦੀ ਉੱਥੇ ਡਾਂਸਰ ਮਰਦਦੇ ਹੁੰਦੇ ਉਹਨਾਂ ਦੇ ਨਾਲ ਨੱਚਦੇ ਨੇ ਨੋਟ ਬਾਰ ਦੇਣ ਦੀ ਸ਼ਰਤੋਂ ਕਈਆਂ ਨੇ ਗੰਦੀਆਂ ਹਰਕਤਾਂ ਵੀ ਉੱਥੇ ਕੀਤੀਆਂ ਹੋਈਆਂ ਉਹਨਾਂ ਡਾਂਸਰਾਂ ਦੇ ਨਾਲ ਤੇ ਉਹਨਾਂ ਜੱਟਾਂ ਬਾਰੇ ਕੀ ਖਿਆਲ ਹੈ? ਜਾਂ ਉਹਨਾਂ ਡਾਂਸਰਾਂ ਬਾਰੇ ਕੀ ਖਿਆਲ ਹੈ? ਅਰੰਗਰੇ ਡੇ ਜੱਟਾਂ 'ਤੇ ਵੀ ਗੱਲ ਕਰਦੇ ਹਾਂ ਜੋ ਜਾਤੀਵਾਦ ਦੇ ਵਿੱਚ ਨਫ਼ਰਤ ਫੈਲਾ ਰਿਹਾ ਹੈ। ਮੈਨੂੰ ਕਹਿ ਦੇਣਾ ਉਹ ਗਲਤ ਹੈ। ਮੈਂ ਹਮੇਸ਼ਾ ਸੱਚ ਦੇ ਨਾਲ ਖੜਿਆ ਤੇ ਸੱਚ ਦੀ ਆਪਾਂ ਗੱਲ ਕੀਤੀ ਹੈ। ਪਰ ਜੇ ਤੁਸੀਂ ਕਹਿੰਦੇ ਹੋ ਦਿਲ ਲੈ ਕੇ ਕੁੜੇ ਗੁਜਰਾਤ ਦੀ ਤੇਰੇ ਰਵੇਟਾ ਵੀ ਕਹਿ ਸਕਦਾ ਦਿਲ ਲੱਗੀ ਕੁੜੀ ਪੰਜਾਬ ਦੀ ਜਾਂ ਜੱਟੀ ਪੰਜਾਬ ਦੀ ਫਿਰ ਉਹਦੇ ਲਈ ਨਾ ਪਰਚੇ ਕਿਉਂ ਆ ਫਿਰ ਉਹਦੇ ਲਈ ਪਰਚੇ ਕਿਉਂ ਕਰਵਾ ਰਹੇ ਹੋ ਪਹਿਲਾਂ ਉਹਨਾਂ ਕਲਾਕਾਰਾਂ ਨੇ ਨਾ ਸੁਭਾਉ ਨਾ ਜਿਹੜੇ ਇਹ ਜੱਟ ਤੇ ਜੱਟੀ ਸ਼ਬਦ ਵਰਤਦੇ ਨੇ ਉਹਨਾਂ ਨੇ ਕੀ ਕਹਿਣਾ ਤੁਹਾਡਾ ਇੱਕ ਤਾਂ ਚਰਨ ਜੌੜ ਇੱਕ ਕੋਈ ਅਰਵਿੰਦਰ ਭੱਟੀ ਕਰਕੇ ਇਹਨਾਂ ਦਾ ਉਹ ਪੋਸਟ ਦੇ ਵਿੱਚ ਨੋ ਮੈਂਸ਼ਨ ਕੀਤਾ ਹੋਇਆ ਆ ਜਿਹੜਾ ਨਸ਼ੇੜੀ ਜ ਆ ਹੈਗਾ ਮਾਨ ਬਠਿੰਡੇ ਵਾਲਾ ਉਹਨੇ ਪੋਸਟ ਪਾਈ ਆ ਇਹ ਮਾਨ ਵੀ ਜੱਟ ਹੀ ਐ ਤੇ ਇੱਧੇ ਪਰਚਾ ਹੋਊਗਾ ਇਹਦਾ ਡਰੈਸ ਕਰਾਉਂਗੇ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ ਹੁਣ ਜੜ ਤਾਂ ਸੁਖਵੀਰ ਬਾਦਲ ਵੀ ਐ ਮਿਲਟਰੀ ਆ ਵੀ ਐ ਇਹਨੇ ਅੱਧਾ ਪੰਜਾਬ ਚਿੱਟੇ ਤੇ ਲਾਤਾ ਸੁਖਵੀਰ ਬਾਦਲ ਵੀ ਜੱਟ ਘਰਾਣੇ ਵਿੱਚੋਂ ਐ ਉਹਨੇ ਗੁਰਸਾਹ ਦੀ ਵਿਆਹ ਵੀ ਕਰਾਤੀ ਉਧਰ ਉਧਰ ਨੂੰ ਸਾਡਾ ਮੂੰਹ ਹੁੰਦਾ ਉਹਨਾਂ ਕਹਿੰਦੇ ਸੀ ਬੋਲਦੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਜਿਹੜੀ ਗੱਲ ਕਹੀ ਆ ਨਾ ਉਹ ਤਰਕ ਦੇ ਨਾਲ ਕਹੀ ਆ ਮੇਰੇ ਤੇ ਕਾਣ ਕਰਉ ਪਰਚ ਮੈਂ ਉਹ ਜਿਹੜਾ ਹੈਗਾ ਰਵਿੰਦਰ ਜਿਹੜੇ ਪੋਸਟ ਪਾਈ ਆ ਭੱਡੀ ਕਰਕੇ ਤੇ ਜਾਂ ਦੂਜਾ ਰਜੀਤ ਜੌੜ ਉਹਨਾਂ ਨੂੰ ਕਿਹੜਾ ਬੇਨਤੀ ਕਰਨਾ ਅੱਜ ਉਹਨੇ ਮੈਨੂੰ ਫੋਨ ਕੀਤਾ ਉਹਦੀ ਮੇਰੇ ਕੋਲੇ ਆਡੀਓ ਰਿਕਾਰਡਿੰਗ ਪਈ ਆ ਉਹ ਗੱਲ ਹੀ ক্লোਜ ਕਰ ਲੈ ਮੇਰੇ ਨਾਲ ਤੁਸੀਂ ਡਾਕਟਰ ਗੁਰਿੰਦਰ ਅੰਗਰੇਟੇ ਦੇ ਅੰਗਰੇਟੇ ਦੇ ਪਰਜਕਰੋਲ ਚਾਹੁੰਨ ਮੈਂ ਐਪਲੀਕੇਸ਼ਨ ਬਾਉਣਾ ਹਾਈ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਖਿਲਾਫ ਬਾਉਣਾ ਜਿਹੜੇ ਕਲਾਕਾਰ ਜੱਟ ਬਾਜ ਨੂੰ ਬढ़ावा ਦਿੰਦੇ ਨੇ ਗੀਤਾਂ ਦੇ ਵਿੱਚ ਜਿਹੜੇ ਜੱਟ ਨੂੰ ਇੱਕ ਕਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਨੇ ਉਹ ਜੱਟ ਪੰਜਾਬ ਦੇ ਵਿੱਚ ਹੈ ਹੀ ਨਹੀਂਗਾ ਜਿਹੜੇ ਜੱਟ ਦੀ ਉਸ ਗੀਤਾਂ ਵਿੱਚ ਗੱਲ ਕਰਦੇ ਮੈਂ ਉਸ ਕਲਾਕਾਰ ਦਾ ਵੀ ਨਾਂ ਲੈ ਕੇ ਮੈਂ ਇੱਕ ਐਪਲੀਕੇਸ਼ਨ ਬਾਉਣਾ ਕੋਰਟ ਦੇ ਵਿੱਚ ਕਿਤੇ ਭਾਜਾਂ ਨੂੰ ਬਾਣ ਇੱਕੋ ਜੇ ਨੇ ਅਸੀਂ ਜੱਟਵਾਦ ਦੇ ਨਾਂ ਤੇ ਇੰਨੀ ਨਫ਼ਰਤ ਪੈਦਾ ਕਰ ਦਿੱਤੀ ਮੈਂ ਇੱਕ ਹੋਰ ਬੇਨਤੀ ਕਰਨੀ ਹੈ ਜਦੋਂ ਫਰੇਕੀ ਦੇ ਵਿੱਚ ਜੱਟਾਂ ਦੀ ਕੁੜੀ ਦਾ ਜੱਟਾਂ ਦੇ ਮੁੰਡੇ ਦਾ ਜ਼ਿਕਰ ਕੀਤਾ ਜਾਂਦਾ ਤੇ ਜਿਹੜੀਆਂ ਆਮ ਘਰਾਂ ਦੀਆਂ ਕੁੜੀਆਂ ਨੇ ਸੋਹਣੀਆਂ ਸੁਲੱਖੀਆਂ ਵੀ ਨੇ ਉਹਨਾਂ ਕੋਲੇ ਮੈਂ ਕਹਿੰਦਾ ਜੋਤਾਂ ਬਹੁਤ ਵੱਡੀਆਂ ਕਈ ਕੁੜੀਆਂ ਗਰੀਬ ਘਰ ਦੀਆਂ ਜੱਜ ਨੇ ਲਿਖ ਦੇ ਵਿੱਚ ਵੱਡੇ ਵੱਡੇ ਉਹਦੇ ਹੁੰਦੇ ਨੇ ਡੀਸੀ ਲੱਗੀਆਂ ਹੋਈਆਂ ਨੇ ਐਡੀਐਮ ਲੱਗੀਆਂ ਹੋਈਆਂ ਨੇ ਕਿ ਕੁੜੀਆਂ ਕਿ ਸੋਟਣੀਆਂ। ਵੀ ਕੇਵਲ ਜੱਟਾਂ ਦੀ ਕੁੜੀ ਸੋਣਿਸ ਰੱਖੀ ਹੈ। ਕੇਵਲ ਜੱਟਾਂ ਦੀ ਕੁੜੀ ਹੈ ਅਸੀਂ ਕੁੜੀਆਂ ਨਹੀਂ। ਤੇ ਉਹਨਾਂ ਦੇ ਮਨ ਦੇ ਕੀ ਵਿਦਦੀ ਹੋਊਗੀ। ਇਹ ਉਹਨਾਂ ਫੁਕਰੇ ਕਲਾਕਾਰਾਂ ਨੂੰ ਨੱਥ ਪਾਉਣ ਦੀ ਲੋੜ ਹੈ ਜਿਹੜੇ ਇਹੋ ਜਿਹੇ ਸ਼ਬਦ ਗੀਤਾਂ ਵਿੱਚ ਵਰਦੇ ਨੇ। ਹੁਣ ਜੱਟ ਤੇ ਜੱਟੀ ਦੀ ਥਾਂ ਤੇ ਕੁੜੀ ਤੇ ਮੁੰਡਾ ਹੀ ਵਰਤਿਆ ਜਾ ਸਕਦਾ ਹੈ। ਉਹਦੇ ਨਾਂ ਨਕਸ਼ੇ ਦੀ, ਉਹਦੀ ਤੌਰ ਦੀ, ਉਹਦੇ ਕਿਰਦਾਰ ਦੀ, ਉਹਦੇ ਸੁਭਾਪਣ ਦੀ ਚਰਚਾ ਹੋ ਸਕਦੀ ਹੈ ਗੀਤਾਂ ਦੇ ਵਿੱਚ। ਜਦ ਕੇਵਲ ਜੱਟ ਤੇ ਜੱਟੀ ਸ਼ਬਦ ਵਰਤ ਕੇ ਤੁਂ ਦੂਜਿਆਂ ਨੂੰ ਜਲੀਲ ਕਰਨਾ ਇਹਦਾ ਮਤਲਬ ਪਿੰਡ ਦੇ ਵਿੱਚ ਸਾਰੇ ਘਰ ਜੱਟਾਂ ਦੇ ਨੇ ਕਿਤੇ ਤਰਖਾਨ ਵੀ ਨੇ ਇੱਥੇ ਮਹਿਰੇ ਵੀ ਨੇ ਇੱਥੇ ਮਜਵੀ ਵੀ ਨੇ ਇੱਥੇ ਚਮਾਰ ਵੀ ਨੇ ਸਾਰੀਆਂ ਜਾਤਾਂ ਨੇ ਮੈਂ ਉਹ ਜਾਤੀ ਵਾਲੇ ਪਾਸੇ ਨਹੀਂ ਜਾ ਰਿਹਾ ਨਾ ਮੇਰਾ ਬਰਾਦਰੀ ਵਿੱਚੋਂ ਮੋਤੀ ਮੇਰਾ ਜਿਹੜੇ ਕੋਲੂ ਵਿੱਚ ਪੀੜੇਗੇ ਉਹ ਜਾਤੀ ਨੂੰ ਬਲੋਂਗ ਕਰਦਾ ਪਰ ਮੈਂ ਆਪਣੇ ਨਾਮ ਨਾਲ ਜਾਤੀ ਸ਼ਬਦ ਵਰਤਦਾ ਹੀ ਨਹੀਂ ਮੈਂ ਇੱਕ ਸਿੱਖ ਹੋਣ ਦੇ ਨਾਂ ਤੇ ਗੁਰਸਿੱਖਾਂਤ ਨੂੰ ਮੰਨਣ ਵਾਲਾ ਬੰਦਾ ਜਦੋਂ ਅਸੀਂ ਆਪਣੇ ਆਪ ਇੱਕ ਅਥਾਰਟੀ ਬਣਦੇ ਆ ਕਿ ਅਸੀਂ ਸਗਰਾ ਦਬਾਵਾਂਗੇ ਅਸੀਂ ਪਰਚਾ ਕਰਵਾਵਾਂਗੇ ਅਸੀਂ ਕਮਿਸ਼ਨ ਸ਼ਾਹ ਦੇ ਦਰਦਰ ਸਾਹਮਣੇ ਜਾ ਕੇ ਧਰਨਾ ਦੇਵਾਂਗੇ ਤੇ ਇਹ ਸਮਝ ਨਹੀਂ ਆਉਂਦੀ ਵੀ ਜਿਨ੍ਹਾਂ ਨੇ ਇਹ ਕੂੜਾ ਪ੍ਰਚਾਰ ਕੂੜਾ ਪ੍ਰਚਾਰ ਗੀਤਾਂ ਦੇ ਵਿੱਚ ਕੀਤਾ ਹੋਇਆ ਉਹਨਾਂ ਲਈ ਪਰਚਾ ਕਿਉਂ ਨਹੀਂ ਕਰਾਉਂਦੇ ਉਹਨਾਂ ਤੇ ਉਹਨਾਂ ਦੇ ਨੱਥ ਕਿਉਂ ਨਹੀਂ ਪਾਉਂਦੇ ਛਾ ਨੂੰ ਕੇਵਲ ਰਗਰੇਟਾ ਸਾਹਿਬ ਕਿਉਂ ਦਿੰਦੇ ਆ ਹੁਣ ਕਹਿੰਦੇ ਨਹੀਂ ਲੈ ਕਵਾਇਦਾ ਕਵਾ ਡੱਡੂ ਬਣ ਗਿਆ ਹੁਣੇ ਡਾਕਟਰ ਦੇ ਹੱਥ ਵਿੱਚ ਖੜ ਗਿਆ ਤੇ ਇਹਦੇ ਹੱਕੇ ਡਾਕਟਰ ਖੜਾ ਸੀ ਹੁਣ ਐਂ ਤਾਂ ਤੁਸੀਂ ਕਮੈਂਟ ਕਰਨੇ ਕਰੀ ਚਲੋ ਗੱਲ ਤਾਂ ਇਹ ਹੈਗੀ ਆ ਵੀ ਜਿਸ মিডিਆ ਵਾਲੇ ਉਹ ਜਰਨਲਿਸਟ ਪੱਤਰਕਾਰ ਨੇ ਇੰਟਰਵਿਊ ਕੀਤੀ ਆ ਉਹਨੇ ਸਵਾਲ ਕੀਤੇ ਨੇ ਤੇ ਉਹਦੇ ਸਵਾਲਾਂ ਦਾ ਜਵਾਬ ਦਿੰਦਾ ਮੇਰੇ ਕੋਲੇ ਆ ਜਿਹੜਾ ਮਰਜ਼ੀ ਪੱਤਰਕਾਰ ਆ ਜਾਏ ਗੱਲ ਕਰ ਲਵੇ ਜਾਤੀਵਾਦ ਤੇ ਕਰ ਲਵੇ ਜਵਾਬ ਦੇਵਾਂਗੇ ਜੱਟਵਾਦ ਤੇ ਕੱਲ੍ਹ ਵੇ ਜਵਾਬ ਦੇਵਾਂਗੇ ਇਹ ਖੁੱਲਾ ਚੈਲੰਜ ਹੈ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਸਭ ਨੂੰ ਗੱਲ ਕਰਨ ਦੀ ਇਥੇ ਇਜਾਜ਼ਤ ਹੈ ਸਭ ਨੂੰ ਗੱਲ ਕਰਨ ਦਾ ਇਥੇ ਹੱਕ ਹੈ ਉਹ ਆਪਣੀ ਗੱਲ ਕਰ ਸਕਦਾ ਪਰਬਲਮ ਤੇ ਇਹ ਹੋਈ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਗੁਰਦੁਆਰੇ ਜਾਤੀ ਦੇ ਆਧਾਰ ਤੇ ਬਣਾਏ ਬਣਾਏ ਕਿਹਨਾਂ ਨੇ ਉਥੇ ਕਿਹਨੂੰ ਕੋਈ ਬੋਲਿਆ ਪਾ ਪਾਦਰਪਦਾਰ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਤੇ ਉਹਨਾਂ ਦਾ ਆਪਣਾ ਗੁਰਦਵਾਰਾ ਬਣਾਇਆ ਕਿਉਂ ਬਣਾਇਆ ਕਿਉਂਕਿ ਅਸੀਂ ਆਪਣੇ ਆਪ ਕਿਹਾ ਹੀ ਨਹੀਂ ਕਿ ਭਗਤ ਦਾ ਜਨਮ ਦਿਨ ਨਹੀਂ ਮਨਾਵਾਂਗੇ ਰਦਾਜ ਦਾ ਹੀ ਮਨਾਵਾਂਗੇ ਉਦੋਂ ਅਸੀਂ ਕਿਹਾ ਹੀ ਨਹੀਂ ਅਸੀਂ ਕਹਿੰਨਾ ਮន្តែ ਤਾਂ ਸਾਡਾ ਜੱਟਾਂ ਦਾ ਤੇ ਅਗਲੇ ਕਹਿੰਦੇ ਭਦਰ ਦਾ ਸਾਡਾ ਚਮਾਰਾਂ ਦਾ ਇਹ ਜਾਤੀਵਾਦ ਫਲਾਇਆ ਕਿਨੇ ਉੱਥੇ ਵੀ ਧਿਆਨ ਦਿਓ ਮੈਂ ਇੱਕ ਬੇਨਤੀ ਕਰਦਾ ਇੱਕ ਐਸਾ ਕਾਨੂੰਨ ਬਣੇ ਜਿਹੜਾ ਵੀ ਕੋਈ ਰਾਈਟਰ ਕੋਈ ਸਿੰਗਰ ਗੀਤਾਂ ਦੇ ਵਿੱਚ ਜੱਟ ਤੇ ਜੱਟੀ ਦਾ ਜ਼ਿਕਰ ਕਰਦਾ ਹੈ ਉੱਤੇ ਪਰਚਾ ਹੋਣਾ ਚਾਹੀਦਾ ਅਸੀਂ ਜਲੀਲ ਕਰਦੇ ਜਾਣ ਪੁੱਛ ਕੇ ਉੱਥੇ ਕੁੜੀ ਤੇ ਮੁੰਡੇ ਦਾ ਤੇ ਉਹਦੇ ਜਿਹੜੇ ਗੁਣ ਨੇ ਕਿਰਦਾਰ ਆ ਉਹਦਾ ਤੁਸੀਂ ਜ਼ਿਕਰ ਕਰ ਸਕਦੇ ਹੋ ਪਰ ਕਮਾਲ ਦੀ ਗੱਲ ਇਹ ਹੈ ਇਹ ਜਿਹੜੇ ਬੰਦੇ ਕਹਿੰਦੇ ਨੇ ਧਰਨਾ ਲਾਓ ਉਹਦੇ ਪਰਚਾ ਕਰਵਾਓ ਉਹਦੇ ਕੋਲ ਮਾਫੀ ਮੰਗਵਾਓ ਇਹ ਕੌਣ ਨੇ ਇਹ ਚਾਹੁੰਦੇ ਨੇ ਕਿ ਅਸੀਂ মিডিਆ ਦੇ ਵਿੱਚ ਆ ਜਾਈਏ ਅਸੀਂ ਹਾਈਲਾਈਟ ਹੋਈਏ ਸਾਡੇ ਲੋਕਾਂ ਦੇ ਵਿੱਚ ਪਹਿਚਾਨ ਬਣੇ ਨਿਕ ਹੋਰ ਉਦਾਹਰਨ ਦੇਣਾ ਹੁਣ ਜਿਹੜੇ ਬੰਦਾਂ ਨੇ ਕੱਲ ਪੇਜ ਬਣਾਇਆ ਉਹ ਜਾ ਕੇ ਮੁੰਡਾ ਸਿੰਘ ਨੂੰ ਫੋਨ ਲਾਓ ਮੀਂਡਾ ਸਿੰਘ ਨੂੰ ਸਾਨੂੰ ਥੋੜਾ ਬਹੁਤਾ ਬੋਲੇ ਅਸੀਂ ਕਾਲ ਰਿਕਾਰਡ ਕਰਕੇ মিডিਏ ਤੇ ਵਾਇਰਲ ਕਰੀ ਪੇਜ ਜਲ ਜਾਣਾ ਇਸ ਚਾਹੀਏ ਅੱਜ ਮੈਂ ਕਿ ਤੁਹਾਨੂੰ ਬੇਨਤੀ ਕਰਨ ਲੱਗਾ ਮੇਰੇ ਤੇ ਵੀਡੀਓ ਪਾਉਣ ਵਾਲੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਲੋਕ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਆ ਪਿਛਲੇ 2 ਮਹੀਨੇ ਦੇ ਵਿੱਚ ਘੱਟੋ-ਘੱਟ 5-7 ਕਰੋੜ ਰੁਪਇਆ ਮੇਰਾ ਨਾਮ ਵਰਤ ਕੇ ਬਣਾਇਆ ਇਹ ਤੇ ਕੋਈ ਸ਼ੱਕ ਨਹੀਂ ਤੁਹਾਨੂੰ ਸੌਖਾ ਦੱਸ ਦਿੰਦਾ ਇੱਕ ਪੇਜ ਵਾਲੇ ਨੇ 2-2 ਮਿਲੀਅਨ ਨੂੰ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ 1-1 ਲੱਖ ਰੁਪਇਆ 1.5 ਲੱਖ ਰੁਪਇਆ ਕਮਾਇਆ ਹੋਇਆ ਹੈ ਮੈਂ ਤੁਹਾਨੂੰ ਵੀਡੀਓ ਦਾ ਲਿੰਕ ਸ਼ੇਅਰ ਕਰ ਦਿੰਦਾ ਤੁਸੀਂ ਕੱਢ ਕੇ ਦੇਖ ਲਿਓ ਵੀ ਆ ਪੇਜ ਵਾਲੇ ਨੇ ਮੇਰੀ ਵੀਡੀਓ ਪਾਈ ਤੇ 2 ਮਿਲੀਅਨ ਚੱਲੀ ਘੱਟੋ ਘੱਟ ਕਿੰਨੇ ਲੋਕ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਚਲਾ ਕੇ ਦੋ ਦੋ ਮਿਲੀਅਨ ਡੋ ਲੈ ਲਏ ਨੇ ਤੇ ਬੰਦਾ ਨਹੀਂ 5-7 ਕਰੋੜ ਰੁਪਈਆ ਬੜਾ ਸੌਖਾ ਏ ਯਾਨੀ ਕਿ ਇਹ ਉਹ ਲੋਕ ਨੇ ਵੀ ਸਾਡੇ ਨਾਲ ਕੋਈ ਉਹ ਬੰਦਾ ਪੰਗਾ ਲਵੇ ਜਿਹਦੀ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਪਾ ਰਾਮਾਨਸਾ ਜਾਂ ਮੈਂ ਸੱਚਾ ਮੈਂ ਇਹ ਨਹੀਂ ਕਹਿੰਦਾ ਇੱਥੇ ਟ੍ਰੈਂਡ ਚੱਲਦਾ ਹੈ ਜਿਹੜਾ ਟ੍ਰੈਂਡ ਦੇ ਵਿੱਚ ਬੰਦਾ ਹੋਵੇ ਤੇ ਉਹਦੇ ਨਾਲ ਛੇੜਖਾਨੀ ਕਰੋ ਉਹਦੀ ਗੱਲਬਾਤ ਸੁਣੋ ਉਹਦੀ ਗੱਲਬਾਤ ਤੁਸੀਂ ਵਾਇਰਲ ਕਰ ਦਿਓ ਮੀਡੀਆ ਤੇ ਉਹ ਚੱਲ ਜਾਂਦੀ ਹੈ ਤੋ ਉਹਦੀ ਫੁਲਕਾ ਚੱਲ ਜਾਂਦਾ ਮੈਂ ਕਦੇ ਨਹੀਂ ਕਿਹਾ ਵੀ ਮੈਂ ਰੱਬ ਹਾਂ ਜਾਂ ਮੈਂ ਇੰਨਾ ਮਸ਼ਹੂਰ ਹਾਂ ਜਾਂ ਲੋਕ ਮੇਰੀ ਗੱਲ ਸੁਣਦੇ ਨੇ ਮੈਂ ਕਦੇ ਨਹੀਂ ਕਿਹਾ ਮੈਂ ਤਾਂ ਆਪਣਾ ਪੇਜ ਤੇ ਚੈਨਲ ਵੀ ਤਾਂ ਬਣਾਇਆ ਕਿਉਂਕਿ ਜਿਹੜੀ ਮੇਰੀ ਨਰੂਲ ਗੱਲਬਾਤ ਹੁੰਦੀ ਹੈ ਉਹ ਲੋਕਾਂ ਤੱਕ ਪਹੁੰਚ ਜਾਂਦੀ ਹੈ ਜਦੋਂ ਮੈਂ ਮੀਡੀਆ ਦੇ ਵਿੱਚ ਇੰਟਰਵਿਊ ਕਰਦਾ ਸੀ ਉਦੋਂ ਮੀਡੀਆ ਵਾਲੇ ਦਲਾਲ ਬਣ ਕੇ ਭੰਨ ਤੋੜ ਕਰਕੇ ਤੋੜ ਮਰੋੜ ਕਰਕੇ ਮੇਰੀਆਂ ਗੱਲਾਂ ਬਾਤਾਂ ਲੋਕਾਂ ਦੇ ਸਾਹਮਣੇ ਰੱਖਦੀ ਸੀ ਤੇ ਹੁਣ ਮੇਰੀ ਜਿਹੜੀ ਗੱਲਬਾਤ ਹੁੰਦੀ ਹੈ ਮੇਰੇ ਕੋਲ ਹੁਣ ਰਿਕਾਰਡ ਹੁੰਦੀ ਹੈ ਜੇ ਕੋਈ ਕਵੇ ਮੈਂ ਸੁਣਾ ਦਿੰਦਾ ਨਾ بیا ਚੱਕੋ ਆ ਮੇਰੇ ਪੇਜ ਤੇ ਪਈ ਆ ਆ ਮੇਰੇ ਚੈਨਲ ਤੇ ਪਈ ਆ ਮੇਰਾ ਪੇਜ ਬਣਾਉਣ ਤੋਂ ਜਾਂ ਚੈਨਲ ਬਣਾਉਣ ਤੋਂ ਮਤਲਬ ਇਹ ਸੀਗਾ ਉਹ ਜਿਹੜੀ ਗੱਲ ਅੱਜ ਮੈਂ ਕੀਤੀ ਹੈ ਰਗਰੇਟਾ ਸਾਹਿਬ ਬਾਰੇ ਮੈਂ ਤਾਂ ਕੀਤੀ ਹੈ ਜਿਹੜੇ ਖਡਾ ਮ ਚੌਧਰੀ ਕਦੀੜਾ ਕਹੂੰਗਾ ਮੈਂ ਜਿਵੇਂ ਮਾਨ ਮਠੰਡੇ ਵਾਲਾ ਨਸ਼ੇੜੀ ਬੰਦਾ ਸੀ ਇਹਨੇ ਉਹ ਪੋਸਟ ਮੈਦਨ ਕੀਤੀ ਹੋਈ ਹੈ ਆਪਣੇ ਪੇਜ ਤੇ ਪਾ ਕੇ ਕਿ ਇਹਦਾ ਕੋਈ ਡਰਗ ਟੈਸਟ ਪ੍ਰਵਾਸਕ ਦੇ ਵੀ ਨਸ਼ਾ ਕਰਦਾ ਮੈਂ ਕਹਿੰਦਾ ਕਰਦਾ ਕਰਾਉਂਗੇ ਤੁਸੀਂ ਹੈ ਕੀ ਹਿੰਮਤ ਜਾਤੀਵਾਦ ਵਿੱਚ ਨਫ਼ਰਤ ਪੈਦਾ ਕੌਣ ਕਰ ਰਿਹਾ ਹੈ ਤੁਸੀਂ ਨਾਮ ਕਾਰਾਮ ਇਹੋ ਜੇ ਸ਼ਬਦ ਉਹਦੇ ਲਈ ਵਰਤੇ ਆ ਉਹਦੇ ਕਹਿਣ ਨਾਲ ਜੇ ਤੁਹਾਡੇ ਕਹਿਣ ਨਾਲ ਕੀ ਫਰਕ ਪੈਂਦਾ ਸਭ ਤੋਂ ਪਹਿਲਾਂ ਜਿੰਨਾ ਕਲਾਕਾਰਾਂ ਨੇ ਕਰੋੜਾਂ ਅਰਬ ਰੁਪਇਆ ਜੱਟਵਾਦ ਨੂੰ ਬਦਨਾਮ ਕਰਕੇ ਜੱਟਾਂ ਦੀਆਂ ਕੁੜੀਆਂ ਨੂੰ ਬਦਨਾਮ ਕਰਕੇ ਉਹ ਜੱਟਾਂ ਦੀਆਂ ਲੰਗੀਆਂ ਕੁੜੀਆਂ ਨੂੰ ਸਟੇਜਾਂ ਤੇ ਨਚਾ ਕੇ ਕਰੋੜਾਂ ਅਰਬ ਰੁਪਇਆ ਬਣਾਇਆ ਉਹਨਾਂ ਕਲਾਕਾਰ ਦੇ ਨੱਥ ਪਾ ਰਹੇ ਤੁਸੀਂ ਪੈਸੇ ਦੇ ਵਿੱਚ ਵਿਆਹ ਹੁੰਦਾ ਡਾਂਸਰਾਂ ਨਰਦੀਆਂ ਨੇ ਮੂਰੇ ਕੁੜੀ ਵਾਲੇ ਬੈਠੇ ਨੇ ਮੁੰਡੇ ਵਾਲੇ ਬੈਠੇ ਨੇ ਲੋਟ ਬਾਰੇ ਜਾ ਰਹੇ ਨੇ ਤੇ ਕੀ ਹੋ ਰਿਹਾ ਉੱਥੇ ਉੱਥੇ ਗਾਣੇ ਕੀਰਤਨ ਚੱਲਦਾ ਹੁੰਦਾ ਢਾਡੀ ਵਾਰਾ ਚੱਲਦੀ ਹੋਣੀ ਹੈ ਉੱਥੇ ਇਹੀ ਚੱਲਦਾ ਹੁੰਦਾ ਸਭ ਕੁਝ ਕੰਜਰਖਾਨਾ ਜਿਹੜਾ ਰੇਟੇ ਦੇ ਕੇ ਉਹੀ ਚੱਲਦਾ ਹੁੰਦਾ ਤੇ ਹੁਣ ਤੁਹਾਡੀ ਕੁੱਛ ਨੂੰ ਅੱਗ ਲੱਗੀ ਪਰਚਾ ਕਰਾਵਾਂਗੇ ਅਸੀਂ ਧਰਮਾਂ ਦੇਵਾਂਗੇ ਅਸੀਂ ਬੂਟਾ ਸਿੰਘ ਬੈਠਾ ਤੁਹਾਡੇ ਸਾਹਮਣੇ ਕਰਾਉ ਪਰਚਾ ਕੋਰਟ ਵਿੱਚ ਲੈ ਕੇ ਜਾਵਾਂਗੇ ਉਹਨਾਂ ਕਲਾਕਾਰਾਂ ਨੂੰ ਵੀ ਜਿਹੜੇ ਪਰਚਾ ਕਰਨ ਵਾਲੇ ਨੇ ਉਹਨਾਂ ਨੂੰ ਵੀ ਲੈ ਕੇ ਜਾਵਾਂਗੇ ਜੋ ਜੋ ਆਵੇਗਾ ਗੱਲਾਂ ਦਾ ਇਹ ਕਿਸੇ ਕੋਲੇ ਇਹ ਬੇਨਤੀ ਪ੍ਰਵਾਨ ਕਰਿਓ ਮੈਂ ਫੇਰ ਬੇਨਤੀ ਕਰ ਦਣਾ ਆਪਾਂ ਜਾਤੀਵਾਦ ਦੇ ਸਖਤ ਖਿਲਾਫ ਹਾਂ ਜਿਹੜਾ ਬੰਦਾ ਜਾਤੀਵਾਦ ਦੀ ਗੱਲ ਕਰਦਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਬਿਲਕੁਲ ਗਿਆਨੀ ਗੁਰਤਾ ਸਿੰਘ ਲਿਖਦਾ ਮੈਂ ਮੇਰਾ ਕੋਈ ਜਾਤੀ ਤੌਰ ਤੇ ਮਸਲਾ ਨਹੀਂ ਤੇ ਨਾ ਜਾਤੀ ਤੌਰ ਤੇ ਅਸੀਂ ਵੀ ਮਸਲਾ ਠਾਉਣਾ ਹੈ ਜਿਹੜੇ ਬੰਦੇ ਇਹੋ ਜਿਹੇ ਨਫਰਤ ਵਾਲੀਆਂ ਗੱਲਾਂ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਬੋਲਦਾ ਤੇ ਜਿਹੜੇ ਬੰਦੇ ਸੱਚ ਦੀ ਗੱਲ ਕਰਦੇ ਨੇ ਉਹਨੇ ਹੱਕ ਵਿੱਚ ਵੀ ਬੋਲਦਾ ਇਹ ਮੈਂ ਆਪਣੇ ਬਲ ਬੂਤੇ ਤੇ ਆਪਣੇ ਦਮ ਤੇ ਬੋਲਦਾ